ਤੁਸੀਂ ਤਿੰਨੋਂ ਇਕੱਠੇ ਆਏ ਹੋ?
ਨਾ ਜੀ ਨਾ, ਮੈਂ ਇੰਡੀਵਿਜੂਅਲ ਆਇਆ।
ਤੁਹਾਡੀ ਕੋਈ ਜਾਣ ਪਛਾਣ ਹੈ ਕੰਪਨੀ ਦੇ ਓਨਰ ਨਾਲ?
ਨਹੀਂ ਜੀ ਨਹੀਂ, ਮੇਰੀ ਕੀ ਪਛਾਣ ਆ ਉਹਨਾਂ ਨਾਲ, ਮੈਂ ਆਪਣੀ ਐਜੂਕੇਸ਼ਨ ਤੇ ਸਿਲੈਕਟ ਹੋਇਆ ਜੀ।
ਨਹੀਂ, ਮੈਂ ਸਿਲੈਕਸ਼ਨ ਬਾਰੇ ਤਾਂ ਕੁਝ ਪੁੱਛ ਨਹੀਂ ਰਹੀ ਸੀ, ਉਹ ਤੇ ਮੈਂ ਉਦਾਂ ਹੀ ਪੁੱਛ ਲਿਆ।
Okay okay.
ਤੁਸੀਂ ਕਿੱਥੋਂ?
ਮੈਂ ਸਮਾਣੇ ਦੇ ਕੋਲ ਪਿੰਡ ਹੈ ਨਾ, ਉੱਥੋਂ ਦਾ ਜੀ।
ਪਿੰਡ ਤੋਂ? ਤੇ ਤੁਹਾਨੂੰ ਜਾਣਦੇ ਆ ਓਨਰ ਕੰਪਨੀ ਦੇ?
ਮੈਂ ਜਾਣਦਾ ਨਹੀਂ ਉਹਨਾਂ ਨੂੰ, ਮੇਰੀ ਸਟੱਡੀ ਬੇਸ ਤੇ ਸਿਲੈਕਸ਼ਨ ਹੋਈ ਹੈ।
ਹੈਂ ਉਸਤਾਦ ਯਾਰ, ਵੈਸੇ ਮੈਨੂੰ ਆਸ ਨਹੀਂ ਸੀ ਕਿ ਮੇਰੀ ਵੀ ਸਿਲੈਕਸ਼ਨ ਹੋਊਗੀ, ਪਰ ਦੇਖ ਲੈ ਰੱਬ ਨੇ ਨੇੜੇ ਹੋ ਕੇ ਸੁਣ ਲਈ। ਘਰਦਿਆਂ ਦਾ ਲਾਇਆ ਪੈਸਾ ਤੇ ਮੇਰੀ ਕੀਤੀ ਮਿਹਨਤ ਪੜ੍ਹਾਈ ਅੱਜ ਕੰਮ ਆ ਰਹੀ ਹੈ ਮੇਰੇ।
ਯਾਰ ਤੈਨੂੰ ਤਾਂ ਪਤਾ ਹੀ ਆ ਘਰ ਦੇ ਹਾਲਾਤ ਕਿੰਨੇ ਮਾੜੇ ਚੱਲ ਰਹੇ ਸੀ, ਘਰਦਿਆਂ ਨੇ ਮੈਨੂੰ ਕਿੰਨਾ ਔਖਾ ਪੜ੍ਹਾਇਆ। ਅੱਜ ਤੂੰ ਦੇਖ ਕਿੰਨਾ ਵਧੀਆ ਟਾਈਮ ਆ, ਐਡੇ ਵੱਡੇ ਕੰਪਨੀ ਦੇ ਓਨਰ ਨੇ ਆਪਾਂ ਨੂੰ ਘਰ ਬੁਲਾਇਆ ਆਪਣੇ ਡਿਨਰ 'ਤੇ ਸਪੈਸ਼ਲੀ, ਅਤੇ ਜਦੋਂ ਮੈਂ ਘਰਦਿਆਂ ਨੂੰ ਦੱਸੂਗਾ ਜਾ ਕੇ, ਉਹਨਾਂ ਨੂੰ ਕਿੰਨਾ ਮਾਣ ਮਹਿਸੂਸ ਹੋਊਗਾ ਯਾਰ।
ਸਹੀ ਗੱਲ ਹੈ ਯਾਰ।
ਇਹ ਕੀ ਬੋਲੀ ਜਾਂਦੇ ਆ ਆਪਸ 'ਚ? ਮੈਨੂੰ ਤੇ ਲੱਗਦਾ ਇਹਨਾਂ ਦੋਨਾਂ ਦੀ ਨਾ ਸਿਲੈਕਸ਼ਨ ਸਿਫਾਰਿਸ਼ ਨਾਲ ਹੀ ਹੋਈ ਹੈ, ਤਾਂ ਹੀ ਇੱਥੇ ਬੈਠੇ ਆ ਕੇ, ਨਿਆਣੇ ਜਿਹੇ ਤਾਂ ਲੱਗਦੇ ਆ।
ਆਏ ਨਹੀਂ ਸਰ ਹਲੇ, ਪਤਾ ਨਹੀਂ ਕਿੱਥੇ ਰਹਿ ਗਏ। ਵੈਸੇ ਤੁਸੀਂ ਮਿਲੇ ਹੋ ਸਰ ਨੂੰ ਪਹਿਲਾਂ?
ਨਹੀਂ, ਮੈਂ ਕਦੀ ਨਹੀਂ ਮਿਲੀ ਉਹਨਾਂ ਨੂੰ।
ਤੁਸੀਂ ਕਦੀ ਨਹੀਂ ਵੇਖਿਆ ਉਹਨਾਂ ਨੂੰ?
ਕਮਾਲ ਹੈ, ਓਬਵੀਅਸ ਜਿਹੀ ਗੱਲ ਹੈ ਨਾ, ਜੇ ਮੈਂ ਕਦੀ ਉਹਨਾਂ ਨੂੰ ਮਿਲੀ ਨਹੀਂ ਤੇ ਦੇਖਿਆ ਕਿੱਥੋਂ ਹੋਊਗਾ?
ਹਾਂ, ਗੱਲ ਤਾਂ ਤੁਹਾਡੀ ਵੀ ਸਹੀ ਹੈ, ਮੈਂ ਹੀ ਰੋਂਗ ਕੁਐਸਚਨ ਪੁੱਟ ਕਰ ਲਿਆ ਤੁਹਾਨੂੰ।
ਚੱਲ ਬਸ ਕਰ ਹੁਣ, ਚੁੱਪ ਕਰ ਜਾ।
ਇਹ ਤਾਂ ਲੱਗਦਾ ਘਰੋਂ ਹੀ ਲੜ ਕੇ ਆਈ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ?
ਤੂੰ?
ਤੂੰ ਇੱਥੇ ਕੀ ਕਰਦਾ ਪਿਆ?
ਮੈਂ ਤੇ
ਉਹ ਪਤਾ ਮੈਨੂੰ ਤੂੰ ਇੱਥੇ ਕੀ ਹੋਏਗਾ, ਨੌਕਰ ਹੀ ਹੋਏਗਾ। ਉਹ ਯਾਰ ਤੂੰ ਸਭ ਛੱਡ ਤੇ ਪਲੀਜ਼ ਸਰ ਨੂੰ ਜਾ ਕੇ ਕਹਿ ਕਿ ਪਲੀਜ਼ ਬਾਹਰ ਆ ਜਾਓ, ਅਸੀਂ ਸਭ ਵੇਟ ਕਰ ਰਹੇ ਹਾਂ। ਨਾਲੇ ਤੂੰ ਕਿਉਂ ਏਦਾਂ ਆਤਮਾ ਵਾਂਗੂ ਭਟਕੀ ਜਾਂਦੇ ਆ? ਅਸੀਂ ਕਦੋਂ ਦਾ ਇੱਥੇ ਵੇਟ ਕਰ ਰਹੇ ਹਾਂ, ਸਾਡੇ ਵਾਸਤੇ ਕੋਈ ਠੰਡਾ ਪਾਣੀ ਕੁਛ ਲੈ ਕੇ ਆ।
ਓਕੇ, ਚਾਹ ਲੈ ਕੇ ਆਉਣਾ।
ਹਰ ਜਗ੍ਹਾ ਵਿਹਲੇ ਪੁਣੇ ਦੀ ਆਦਤ ਤੈਨੂੰ।
ਤੁਸੀਂ ਜਾਣਦੇ ਇਹਨੂੰ?
ਹਾਂ, ਕਾਲਜ 'ਚ ਪੜ੍ਹਦਾ ਹੁੰਦਾ ਸੀ ਮੇਰੇ ਨਾਲ।
<laughs> ਪਰ ਜਿਸ ਹਿਸਾਬ ਨਾਲ ਤੁਸੀਂ ਇਹਨਾਂ ਨਾਲ ਗੱਲ ਕੀਤੀ ਨਾ, ਮੈਨੂੰ ਲੱਗਦਾ ਕੋਈ ਪੁਰਾਣਾ ਹੀ ਵੈਰ ਹੈ ਤੁਹਾਡਾ।
ਛੱਡੋ ਪਰੇ, ਪੁਰਾਣੀਆਂ ਗੱਲਾਂ ਕੀ ਯਾਦ ਕਰਨੀਆਂ।
ਸਰ ਦੀ ਤੇ ਆਪਾਂ ਕਦੋਂ ਦੀ ਵੇਟ ਕਰ ਰਹੇ ਹਾਂ, ਮੈਨੂੰ ਲੱਗਦਾ ਉਹਨਾਂ ਨੇ ਲੇਟ ਹੀ ਹੋਣਾ ਆ। ਤੇ ਮੈਂ ਵਿਹਲਾ ਹੀ ਹਾਂ, ਤੁਸੀਂ ਦੱਸ ਸਕਦੇ ਹੋ ਜੇ ਤੁਸੀਂ ਕੰਫਰਟੇਬਲ ਹੋ ਤੇ।
ਕਾਲਜ ਦੇ ਟਾਈਮ 'ਚ ਇਹਨੇ ਮੈਨੂੰ ਪ੍ਰਪੋਜ਼ ਕੀਤਾ ਸੀ ਤੇ ਮੈਨੂੰ ਪਤਾ ਸੀ ਕਿ ਇਹਨੇ ਆਪਣੀ ਲਾਈਫ 'ਚ ਕੁਝ ਨਹੀਂ ਸੀ ਬਣਨਾ, ਤੇ ਅੱਜ ਉਹੀ ਗੱਲ ਹੋਈ, ਕਿਸੇ ਦੇ ਘਰ ਨੌਕਰ ਬਣ ਕੇ ਬੈਠਾ। ਤੇ ਜੇ ਮੈਂ ਇਹਦੇ ਨਾਲ ਫਸ ਜਾਂਦੀ ਨਾ, ਤੇ ਅੱਜ ਮੈਂ ਵੀ ਕਿਤੇ ਝਾੜੂ ਪੋਚਾ ਲਾ ਰਹੀ ਹੁੰਦੀ। ਵਧੀਆ ਹੋਇਆ ਮੈਂ ਉਹਦਾ ਪ੍ਰਪੋਜ਼ ਐਕਸੈਪਟ ਨਹੀਂ ਕੀਤਾ।
ਤੁਸੀਂ ਸਹੀ ਡਿਸੀਜਨ ਲਿਆ ਵੈਸੇ।
ਹਾਂ ਠੀਕ ਹੈ, ਚੱਲ ਬਹੁਤੀਆਂ ਗੱਲਾਂ 'ਚ ਨਾ ਪੈ ਤੂੰ ਵੀ।
ਦੇਖ ਯਾਰ ਉਸਤਾਦ, ਇਹ ਕਿਵੇਂ ਉਹਨੂੰ ਬੋਲੀ ਜਾਂਦੀ ਪਈ ਆ। ਕੰਮ ਚਾਹੇ ਛੋਟਾ ਭਾਵੇਂ ਨੌਕਰ ਆ, ਕੰਮ ਛੋਟਾ ਵੱਡਾ ਥੋੜ੍ਹੀ ਹੁੰਦਾ ਕੋਈ। ਕੰਮ ਤਾਂ ਕੰਮ ਆ, ਅਗਲਾ ਮਿਹਨਤ ਕਰਦਾ, ਕਮਾਈ ਕਰਦਾ ਪਿਆ, ਹਨਾ ਵੀ। ਬਾਹਲੀ ਔਖੀ ਨਹੀਂ ਲੱਗਦੀ ਪਈ ਤੈਨੂੰ?
ਬਾਕੀ ਜੋ ਮਰਜ਼ੀ ਆ, ਬੋਲੀ ਤਾਂ ਗਲਤ ਆ, ਪਤਾ ਨਹੀਂ ਇਸ 'ਚ ਕਿਸ ਚੀਜ਼ ਦਾ ਘਮੰਡ ਆ।
ਚੱਲ ਕੋਈ ਨਾ, ਕਰਮਾ ਮੁੜ ਕੇ ਵਾਪਸ ਆਉਂਦਾ ਹੁੰਦਾ, ਆਪੇ ਲੱਗ ਜੂ ਇਹਨੂੰ ਪਤਾ।
ਇੱਕ ਤਾਂ ਟਾਈਮ ਇੰਨਾ ਹੋ ਗਿਆ ਨਾ, ਸਰ ਜੀ ਆ ਰਹੇ ਨੇ। ਇੱਕ ਤਾਂ ਉਹਨੂੰ ਕਿਹਾ ਸੀ ਚਾਹ ਲਿਆ ਦੇ, ਉਹ ਵੀ ਮੁੜ ਕੇ ਨਹੀਂ ਆਇਆ।
ਪਤਾ ਨਹੀਂ ਕਿਹੋ ਜਿਹਾ ਦਿਨ ਚੜ੍ਹਿਆ ਅੱਜ ਸਾਡੇ ਤੇ।
ਉਹ ਮੈਂ ਕਹਿ
ਓਏ, ਤੂੰ ਫੇਰ ਆ ਗਿਆ ਖਾਲੀ ਹੱਥ? ਤੈਨੂੰ ਕੋਈ ਸਮਝ ਸਮਝ ਆ ਰਹੀ ਹੈ ਕਿ ਨਹੀਂ? ਅਸੀਂ ਇੱਕ ਘੰਟਾ ਹੋ ਗਿਆ ਇੱਥੇ ਬੈਠੇ ਨੂੰ, ਨਾ ਕੋਈ ਤੂੰ ਪਾਣੀ ਲੈ ਕੇ ਆਇਆ, ਨਾ ਤੂੰ ਕੋਈ ਚਾਹ ਲੈ ਕੇ ਆਇਆ। ਤੈਨੂੰ ਸਮਝ ਨਹੀਂ ਆ ਰਹੀ ਕਿ ਨੌਕਰ ਵਾਲੇ ਕੰਮ ਕੀ ਹੁੰਦੇ ਆ? ਤੂੰ ਜਾ ਕੇ ਕਿਉਂ ਨਹੀਂ ਸਾਡੇ ਵਾਸਤੇ ਸਮਾਨ ਲੈ ਕੇ ਆ ਰਿਹਾ? ਤੈਨੂੰ ਦਿਖਦੇ ਨਹੀਂ ਪਏ ਇੱਥੇ ਗੈਸਟ ਬੈਠੇ ਹੋਏ ਆ? ਕਿ ਅੰਨਾ ਹੋ ਗਿਆ ਤੂੰ?
ਵੈਸੇ ਮੈਮ, ਤੁਸੀਂ ਉਹਨਾਂ ਜ਼ਿਆਦਾ ਰੂਡ ਬਿਹੇਵ ਨਹੀਂ ਕਰਦੇ ਪਏ? ਮੈਂ ਕਦ ਦਾ ਦੇਖ ਰਿਹਾ, ਤੁਸੀਂ ਉਹਨੂੰ ਬੋਲੀ ਜਾ ਰਹੇ ਹੋ, ਬੋਲੀ ਜਾ ਰਹੇ ਹੋ। ਇੰਨਾ ਵੀ ਕੀ ਕਰਤਾ ਉਹਨੇ?
ਓ ਹੈਲੋ, ਤੂੰ ਆਪਣੇ ਕੰਮ ਨਾਲ ਕੰਮ ਰੱਖ, ਮੇਰੀ ਗੱਲ 'ਚ ਫਾਲਤੂ ਬੋਲਣ ਦੀ ਲੋੜ ਨਹੀਂ, ਠੀਕ ਹੈ? ਮੈਂ ਤੇਰੇ ਨਾਲ ਨਹੀਂ ਗੱਲ ਕਰ ਰਹੀ।
ਉਹ ਹੈਲੋ, ਤੁਸੀਂ ਇਕੱਲੇ ਇਹਨਾਂ ਨਾਲ ਨਹੀਂ, ਸਾਰਿਆਂ ਨਾਲ ਹੀ ਰੂਡ ਬਿਹੇਵ ਕਰ ਰਹੇ ਹੋ। ਚਾਹੁੰਦੇ ਕੀ ਹੋ? ਨਹੀਂ, ਤੁਹਾਨੂੰ ਪ੍ਰੋਬਲਮ ਕੀ ਆ? ਅਸੀਂ ਤਾਂ ਤੁਹਾਨੂੰ ਜਾਣਦੇ ਵੀ ਨਹੀਂ।
ਓ ਯਾਰ, ਮੈਂ ਹੁਣ ਤੁਹਾਨੂੰ ਕੱਲੇ ਕੱਲੇ ਨੂੰ ਕਵਾਂ ਚੁੱਪ ਕਰ ਜਾਓ?
ਪਰ ਗੱਲ
ਉਹ ਤੂੰ ਚੁੱਪ ਕਰ। ਵੈਸੇ ਵੀ ਨਾ ਤੁਹਾਡੇ ਸਾਰਿਆਂ ਨਾਲ ਮੇਰਾ ਸਟੈਂਡਰਡ ਨਹੀਂ ਮੈਚ ਕਰ ਰਿਹਾ, ਇਸ ਕਰਕੇ ਮੈਂ ਤੁਹਾਡੇ ਵੱਲ ਵੇਖਣਾ ਵੀ ਨਹੀਂ ਚਾਹੁੰਦੀ।
ਸਟੈਂਡਰਡ ਮੈਚ ਵੀ ਕਿੱਥੋਂ ਕਰੂਗਾ, ਸਾਡੇ ਉੱਚੇ ਆ ਨਾ।
ਕੀ ਕਿਹਾ?
ਕੁਛ ਨਹੀਂ, ਕੁਛ ਨਹੀਂ।
ਮੈਨੂੰ ਲੱਗਦਾ ਜਾਂ ਤਾਂ ਘਰੋਂ ਕੁਝ ਖਾਏ ਨੇ ਗਲਤ ਜਾਂ ਕਿਸੇ ਨਾਲ ਲੜ ਕੇ ਆਏ ਨੇ।
ਭਾਈ ਯਾਰ, ਤੁਸੀਂ ਇੱਥੋਂ ਚੱਲ ਜਾਓ। ਇਹ ਜਦੋਂ ਤੁਹਾਡੇ ਵੱਲ ਵੇਖਦੀ ਆ, ਤੁਹਾਨੂੰ ਰੂਡ ਬੋਲਦੀ ਆ ਤੇ ਸਾਡੇ ਸਾਰਿਆਂ ਕੋਲ ਨਹੀਂ ਜਰਿਆ ਜਾਂਦਾ। ਤੁਸੀਂ ਇੱਥੋਂ ਚੱਲ ਜਾਓ, ਸਾਨੂੰ ਨਹੀਂ ਕੋਈ ਪਾਣੀ ਪੂਣੀ ਚਾਹ ਚਾਹੀਦੀ, ਜਾਓ।
ਯਾਰ, ਉਹ ਵੈਸੇ ਤੇ ਮੈਂ ਹੀ ਤੁਹਾਡਾ ਇੰਟਰਵਿਊ ਲੈਣਾ ਸੀ, ਪਰ
ਓ ਹੈਲੋ, ਤੂੰ ਨਹੀਂ, ਸਰ ਨੇ ਬੁਲਾਇਆ ਸਾਨੂੰ। ਨਾਲੇ ਮੈਂ ਸਾਨੂੰ ਕਿਉਂ ਕਹਿ ਰਹੀ ਹਾਂ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਮੇਰੇ ਨਾਲ ਨਾਲ ਇਹਨਾਂ ਸਾਰਿਆਂ ਨੂੰ ਕਿਉਂ ਬੁਲਾਇਆ ਇੱਥੇ। ਇਹ ਤਾਂ ਇਸ ਜੌਬ ਦੇ ਕਾਬਿਲ ਵੀ ਨਹੀਂ ਹੈਗੇ।
ਉਹ ਨਹੀਂ ਨਹੀਂ।
ਇੰਨੀ ਮੈਂ ਪੜ੍ਹੀ ਲਿਖੀ ਹਾਂ। ਵੈਸੇ ਇੱਕ ਗੱਲ ਦੱਸਾਂ, ਜਿਹਨੇ ਸਾਡਾ ਇੰਟਰਵਿਊ ਲਿਆ ਸੀ ਨਾ, ਅਗਰ ਉਹਦੀ ਜਗ੍ਹਾ ਤੇ ਸਰ ਹੁੰਦੇ ਨਾ, ਤੇ ਉੱਥੇ ਸਿਰਫ ਔਰ ਸਿਰਫ ਮੈਂ ਹੀ ਸਿਲੈਕਟ ਹੋਣਾ ਸੀ। ਮੈਨੂੰ ਤੇ ਪੱਕਾ ਯਕੀਨ ਹੈ ਕਿ ਜਿਹਨੇ ਸਾਡਾ ਇੰਟਰਵਿਊ ਲਿਆ ਨਾ, ਉਹਨੇ ਇਹਨਾਂ ਕੋਲੋਂ ਪੈਸੇ ਖਾਦੇ ਆ।
ਉਹ ਹੈਲੋ, ਜੇ ਮੈਂ ਬੋਲ ਨਹੀਂ ਰਿਹਾ ਤਾਂ ਇਹਦਾ ਮਤਲਬ ਇਹ ਨਹੀਂ ਕਿ ਮੈਨੂੰ ਬੋਲਣਾ ਨਹੀਂ ਆਉਂਦਾ। ਕਦ ਦਾ ਦੇਖ ਰਿਹਾ, ਤੁਸੀਂ ਬੋਲੀ ਜਾ ਰਹੇ ਹੋ, ਬੋਲੀ ਜਾ ਰਹੇ ਹੋ। ਤੁਹਾਨੂੰ ਕੀ ਪਤਾ ਸਾਡਾ ਕੀ ਬੈਕਗ੍ਰਾਉਂਡ ਆ? ਨਾਲੇ ਗੱਲ ਰਹੀ ਰਿਸ਼ਵਤ ਦੀ, ਤੇ ਅੱਜ ਵੀ ਮੈਂ ਇੱਥੇ ਆਪਣੇ ਯਾਰ ਨਾਲ ਆਟੋ ਤੇ ਆਇਆ। ਸਾਨੂੰ ਪਤਾ ਸਾਡੇ ਬੈਕਗ੍ਰਾਉਂਡ ਦੇ ਕੀ ਹਾਲਾਤ ਸੀ। ਤੁਸੀਂ ਨਾ ਸਾਨੂੰ ਸਿਖਾਓ। ਅਸੀਂ ਆਪਣਾ ਸਟਰਗਲ ਕਰਕੇ, ਆਪਣੀ ਮਿਹਨਤ ਕਰਕੇ ਇੱਥੇ ਪਹੁੰਚੇ ਆ, ਆਪਣੀ ਕਾਮਯਾਬੀ ਨਾਲ ਇੱਥੇ ਪਹੁੰਚੇ ਆ। ਸਾਨੂੰ ਸਾਡਾ ਪਤਾ ਤੇ ਸਾਨੂੰ ਸਾਡੇ 'ਚ ਰਹਿਣ ਦਿਓ। ਤੁਸੀਂ ਆਪਦੀਆਂ ਗੱਲਾਂ ਆਪਦੇ ਕੋਲ ਰੱਖੋ।
ਮੈਂ ਸਹੀ ਦੱਸਾਂ ਯਾਰ, ਮੇਰਾ ਬਹਿਣ ਦਾ ਇੱਥੇ ਬਿਲਕੁਲ ਵੀ ਮਨ ਨਹੀਂ ਹੈਗਾ। ਉਹ ਤਾਂ ਤੂੰ ਇੱਥੇ ਬੈਠਾ, ਮੈਂ ਤਾਂ ਇੱਥੇ ਬੈਠਾ ਵਾਂ। ਪਤਾ ਨਹੀਂ ਯਾਰ ਕਿੱਦਾਂ ਦੀ ਨੈਗੇਟਿਵਿਟੀ ਹੈ ਇਹਦੇ 'ਚ, ਕੁਝ ਵੀ ਬੋਲੀ ਜਾਂਦੀ ਹੈ, ਸੋਚਦੀ ਨਹੀਂ ਹੈਗੀ। ਅਸੀਂ ਵੀ ਇਨਸਾਨ ਆ, ਸਾਨੂੰ ਵੀ ਬੁਰਾ ਲੱਗਦਾ।
ਮੈਂ ਸੱਚ ਦੱਸਾਂ, ਮੈਂ ਜਦੋਂ ਘਰੋਂ ਤੁਰਿਆ ਸੀ ਤੇ ਮੈਂ ਇਹ ਸੋਚਿਆ ਸੀ ਮੇਰੇ ਨਾਲ ਜਿਹੜੇ ਚਾਰ EMPLOYEE ਹੋਰ ਸਿਲੈਕਟ ਹੋਏ ਨੇ ਕਿ ਵਧੀਆ ਬੰਦੇ ਹੋਣਗੇ, ਉਹਨਾਂ ਦੇ ਵਿੱਚ ਮੈਂ ਬੈਠੂੰਗਾ, ਮੈਨੂੰ ਕਾਫੀ ਕੁਝ ਸਿੱਖਣ ਨੂੰ ਮਿਲੂਗਾ। ਮੈਡਮ, ਤੁਸੀਂ ਤਾਂ ਕੁਝ ਹੋਰ ਹੀ ਐਟੀਟਿਊਡ ਚੱਕੀ ਫਿਰਦੇ ਹੋ। ਮੈਨੂੰ ਲੱਗਦਾ ਹੀ ਕੁਝ ਸਿੱਖਣ ਨੂੰ ਮਿਲੂਗਾ, ਬਟ ਮੈਂ ਤੁਹਾਡੇ ਕੋਲ ਤੇ ਕੁਝ ਵੀ ਨਹੀਂ ਸਿੱਖਣਾ ਚਾਹੁੰਦਾ। ਇੱਕ ਉਹ ਬੰਦਾ ਆ ਜਿਹੜਾ ਤੁਹਾਡੀਆਂ ਸੁਣੀ ਜਾਂਦਾ, ਹਜੇ ਤੱਕ ਇੱਕ ਸ਼ਬਦ ਨਹੀਂ ਬੋਲਿਆ ਤੁਹਾਨੂੰ, ਤਾਂ ਤੁਸੀਂ ਐਟੀਟਿਊਡ ਵੇਖ ਲਓ ਆਪਣਾ। ਦੇਖੋ, ਇੱਥੋਂ ਦੀ ਗੱਲ ਹੋਰ ਆ, ਪਰ ਇਹ ਵੀ ਸੋਚੋ ਕਿ ਸਾਨੂੰ ਰੱਬ ਵੀ ਦੇਖਦਾ।
ਚੁੱਪ ਕਰ, ਅਨਪੜ੍ਹ ਜਿਹਾ ਨਾ ਹੋਵੇ ਤੇ।
ਉਹ ਮੈਨੂੰ ਬੋਲਣ ਤਾਂ ਦਿਓ।
ਓਏ, ਤੂੰ ਨਾ ਬਹੁਤੀਆਂ ਭਕਾਈ ਨਾ ਮਾਰੀ ਜਾ। ਕਿਹੜਾ ਇੰਟਰਵਿਊ ਲੈਣਾ ਸੀ? ਨੌਕਰ ਰੱਖਣ ਦਾ?
ਆਹ ਤੂੰ ਇੱਥੇ ਬੈਠੀ ਆ ਤੇ ਇਹ ਸਾਰੇ ਬੈਠੇ ਆ। ਇਹ ਹੋ ਨਹੀਂ ਸਕਦਾ ਕਿ ਤੂੰ ਇਹਨਾਂ ਨੂੰ ਦੱਸਿਆ ਨਾ ਹੋਵੇ ਸਾਡੇ ਬਾਰੇ। ਤੂੰ ਇਹ ਜ਼ਰੂਰ ਦੱਸਿਆ ਹੋਊਗਾ ਕਿ ਅਸੀਂ ਇੱਕ ਕਾਲਜ 'ਚ ਪੜ੍ਹਦੇ ਹਾਂ ਤੇ ਮੈਂ ਤੈਨੂੰ ਪ੍ਰਪੋਜ਼ ਵੀ ਕੀਤਾ ਸੀ, ਤੂੰ ਸਿੱਧਾ ਹੀ ਮੈਨੂੰ ਨਾ ਕਰਤੀ ਸੀ।
ਹਾਂ, ਤੇ ਫਿਰ ਸਹੀ ਗੱਲ ਹੈ, ਮੈਂ ਸੱਚ ਹੀ ਕਿਹਾ ਸੀ ਇਹਨਾਂ ਨੂੰ ਕਿ ਤੂੰ ਅੱਜ ਵੀ ਕਿਸੇ ਦੇ ਘਰ ਨੌਕਰ ਹੀ ਲੱਗਾ ਹੈ।
ਹਾਂ, ਤੂੰ ਇਹ ਕਿਹਾ ਹੋਊਗਾ ਇਹਨਾਂ ਨੂੰ ਕਿ ਹਾਂ ਬਈ ਇਹਨੇ ਕੀ ਕਰਨਾ ਆਪਣੀ ਲਾਈਫ 'ਚ, ਮੈਂ ਕਿਉਂ ਉਹਦੇ ਨਾਲ ਆਪਣੀ ਜ਼ਿੰਦਗੀ ਖਰਾਬ ਕਰਾਂ।
ਤੇ ਸਹੀ ਗੱਲ ਹੈ, ਤੂੰ ਕੁਝ ਕਰ ਪਾਇਆ ਜ਼ਿੰਦਗੀ 'ਚ?
ਇਹ ਸਾਰੀਆਂ ਗੱਲਾਂ ਯਾਦ ਨੇ ਤੈਨੂੰ, ਪਰ ਮੇਰੇ ਹਿਸਾਬ ਨਾਲ ਤੈਨੂੰ ਇਹ ਯਾਦ ਹੋਊਗਾ ਕਿ ਮੇਰਾ ਨਾਮ ਕੀ ਹੈ।
ਹਾਂ, ਕੀ ਨਾਮ ਹੈ ਤੇਰਾ? ਮੋਹਪ੍ਰੀਤ ਸਿੰਘ?
ਜਾਂਸ?
ਹਾਂ, ਜਾਂਸ। ਇਹ ਉਹੀ ਨਿਕੰਮੇ ਦੀ ਕੰਪਨੀ ਹੈ ਜਿਹਦਾ ਤੂੰ ਪ੍ਰਪੋਜ਼ ਐਕਸੈਪਟ ਨਹੀਂ ਕੀਤਾ ਸੀ।
ਮਤਲਬ ਤੁਸੀਂ ਹੀ ਹੋ?
ਮੈਨੂੰ ਪਤਾ ਲੱਗਿਆ ਕਿ ਪੰਜ EMPLOYEES ਨੂੰ ਸਿਲੈਕਟ ਕੀਤਾ ਗਿਆ ਵਾ ਕੰਪਨੀ ਵੱਲੋਂ, ਤੇ ਮੈਂ ਕਿਹਾ ਆਬਵੀਅਸ ਜਿਹੀ ਗੱਲ ਆ, ਵਧੀਆ EMPLOYEES ਹੋਣਗੇ। ਤੇ ਮੈਂ ਸੋਚਿਆ ਕਿ ਇਹਨਾਂ ਸਾਰਿਆਂ ਨੂੰ ਘਰੇ ਬੁਲਾਉਣਾ ਵਾ ਤੇ ਆ ਕੇ ਆਪਾਂ ਬੈਠ ਕੇ ਡਿਨਰ ਕਰਦੇ ਆ ਤੇ ਕੰਪਨੀ ਦੀਆਂ ਕੁਝ ਚੀਜ਼ਾਂ ਬਾਰੇ ਡਿਸਕਸ ਕਰਦੇ ਆ, ਈਵਨ ਤੁਹਾਡੀ ਸੈਲਰੀ ਵੀ ਡਿਸਕਸ ਕਰਦੇ ਆ। ਪਰ ਜਦੋਂ ਮੈਂ ਤੈਨੂੰ ਇੱਥੇ ਦੇਖਿਆ, ਮੈਨੂੰ ਲੱਗਿਆ ਯਾਰ ਵਾਹ, ਅਸੀਂ ਦੁਬਾਰਾ ਮਿਲ ਗਏ ਹਾਂ। ਮੈਂ ਕਿਹਾ ਚਲੋ, ਇੱਕ ਟਾਈਮ ਤੇ ਮੇਰਾ ਪਿਆਰ ਤੇ ਨਹੀਂ ਸਫਲ ਹੋ ਪਾਇਆ, ਪਰ ਘੱਟੋ ਘੱਟ ਅਸੀਂ ਕੰਮ ਵਿੱਚ ਤਾਂ ਇੱਕ ਦੂਜੇ ਦੇ ਨਾਲ ਕੰਮ ਕਰ ਸਕਦੇ ਹਾਂ।
ਮੈਨੂੰ ਨਾ ਇਸ ਜੌਬ ਦੀ ਬਹੁਤ ਜ਼ਰੂਰਤ ਹੈ, ਪਲੀਜ਼ ਮੈਨੂੰ ਫਾਇਰ ਨਾ ਕਰਿਓ।
ਹਾਂ, ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ। ਮੇਰੀ ਤੁਹਾਡੇ ਚੋਂ ਕਿਸੇ ਨਾਲ ਵੀ ਕੋਈ ਪਰਸਨਲ ਦੁਸ਼ਮਣੀ ਨਹੀਂ ਹੈ, ਖਾਸ ਕਰਕੇ ਤੇਰੇ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ ਹੈ। ਇਹ ਜੌਬ ਜਾਣ ਵਾਲੀ ਗੱਲ ਤਾਂ ਬਿਲਕੁਲ ਹੀ ਤੁਸੀਂ ਆਪਣੇ ਦਿਮਾਗ ਚੋਂ ਕੱਢ ਦਿਓ। ਤੁਸੀਂ ਬੈਸਟ EMPLOYEES ਹੋ, ਤਾਂ ਕਰਕੇ ਤੁਹਾਨੂੰ ਚੁਣਿਆ ਗਿਆ। ਸੋ ਮੈਨੂੰ ਵੀ ਬੈਸਟ ਕੰਮ ਕਰਨ ਵਾਲੇ ਬੰਦੇ ਚਾਹੀਦੇ ਆ ਜਿਹੜੇ ਮੇਰੇ ਕੰਪਨੀ ਨੂੰ ਇੱਕ ਹੋਰ ਵੱਡੇ ਲੈਵਲ ਤੇ ਲੈ ਕੇ ਜਾ ਪਾਉਣ। ਸੋ ਆਪਾਂ ਕੰਮ ਦੀ ਗੱਲ ਕਰੀਏ, ਨਾ ਕਿ ਆਪਦੀਆਂ ਪਰਸਨਲ ਗੱਲਾਂ। ਪਰ ਮੈਂ ਤੈਨੂੰ ਇੱਕ ਹੋਰ ਗੱਲ ਕਹੂੰਗਾ ਕਿ ਇੱਕ ਬੰਦੇ ਦਾ ਸੁਭਾਅ ਹੀ ਹੁੰਦਾ ਜਿਹੜਾ ਸਾਨੂੰ ਫਰਸ਼ਾਂ ਤੋਂ ਅਰਸ਼ਾਂ ਤੇ ਜਾਂ ਅਰਸ਼ਾਂ ਤੋਂ ਫਰਸ਼ਾਂ ਤੇ ਲਿਆ ਸਕਦਾ, ਤੇ ਇਹ ਸਿਰਫ ਸਾਡੇ ਤੇ ਡਿਪੈਂਡ ਹੁੰਦਾ ਕਿ ਅਸੀਂ ਚੂਜ਼ ਕੀ ਕਰਨਾ। ਤੇ ਮੈਨੂੰ ਭਰੋਸਾ ਵਾ ਤੂੰ ਵਧੀਆ ਹੀ ਚੂਜ਼ ਕਰੇਂਗੀ। ਸੋ ਸਿਰਫ ਇਹਦੇ ਉੱਤੇ ਕੰਮ ਕਰੋ। ਤੇ ਮੇਰੀ ਕੰਪਨੀ ਵਿੱਚ ਸਿਰਫ ਇੱਕ ਸ਼ਰਤ ਆ ਕੰਮ ਕਰਨ ਦੀ, ਕਿ ਆਪਣੇ ਕੁਲੀਗਸ ਨਾਲ ਤੇ ਆਪਣੇ ਆਲੇ ਦੁਆਲੇ 'ਚ ਜਿਹੜੇ ਵੀ ਲੋਕ ਆ ਉਹਨਾਂ ਨਾਲ ਤੁਸੀਂ ਚੰਗਾ ਵਿਵਹਾਰ ਕਰੋ ਤੇ ਆਪਣੇ ਕੰਮ 'ਚ ਫੋਕਸ ਕਰੋ। ਸਾਰੇ ਮਿਲ ਕੇ ਇੰਨਾ ਵਧੀਆ ਕੰਮ ਕਰੋ ਕਿ ਅਸੀਂ ਇਸ ਕੰਪਨੀ ਨੂੰ ਏਸ਼ੀਆ ਦੀ ਨੰਬਰ 1 ਕੰਪਨੀ ਬਣਾ ਸਕੀਏ।
Okay sir.
ਸੋ ਹੁਣ ਡਿਨਰ ਕਰ ਲਈਏ ਅਸੀਂ?
ਹਾਂਜੀ, ਤੇ ਉਹ ਪਾਣੀ, ਚਾਹ, ਨੌਕਰ, ਸੌਰੀ ਉਹਦੇ ਲਈ।
ਹਾਂ, ਕੋਈ ਗੱਲ ਨਹੀਂ।